ਕਹਿੰਦੇ ਮੇਰੇ ਜਦੋਂ ਬੱਚੇ ਮੈਨੂੰ ਕਹਿੰਦੇ ਨੇ ਕਿ ਪਾਪਾ ਇਹ ਲੈਣਾ ਹੈ, ਤੇ ਮੈਂ ਉਹਨਾਂ ਨੂੰ ਕਹਿੰਦਾ ਵੀ ਮੈਨੂੰ ਆਹ ਪਾਠ ਸੁਣਾ ਦਿਓ ਤੇ ਲੈ ਲਓ। ਜਦੋਂ ਮੈਂ ਗਿਆ 2006 ਚ, ਕਹਿੰਦੇ ਮੇਰਾ ਮੁੰਡਾ ਕਹਿੰਦਾ ਮੈਂ ਮੋਟਰਸਾਈਕਲ ਲੈਣਾ ਹੈ। ਕਹਿੰਦਾ ਮੈਂ ਉਹਨੂੰ ਕਿਹਾ ਪੰਜ ਬਾਣੀਆਂ ਦਾ ਪਾਠ ਜ਼ੁਬਾਨੀ ਸੁਣਾ ਦੇ, ਲੈ ਲਾ। ਕਹਿੰਦਾ ਉਹਨੇ ਸੁਣਾਤਾ, ਮੈਂ ਲੈਤਾ। ਤੁਸੀਂ ਵੀ ਆਪਣੇ ਬੱਚਿਆਂ ਨੂੰ ਇਦਾਂ ਵੀ ਦੇ ਸਕਦੇ ਹੋ ਨਾ। ਹੁਣ ਬੱਚਾ ਕਹਿੰਦਾ ਜੀ ਮੈਂ ਫੋਨ ਨਵਾਂ ਲੈਣਾ ਹੈ, ਉਹਨੂੰ ਕਹ ਦੇ ਦਿਆਂਗਾ। ਇੱਥੇ ਇੱਕ ਬੜੇ ਭਾਰੇ ਜਿਹੇ ਹਿੰਦੂ ਵੀਰ ਆਉਂਦੇ ਹੁੰਦੇ ਸੀ, ਬੜੇ ਮੋਟੇ ਸੀ, ਬੜੇ ਜਵਾਨ ਸੀ। ਸਵੇਰੇ ਆਉਂਦੇ ਸੀ ਅੰਮ੍ਰਿਤ ਵੇਲੇ, ਟੋਕਰੀ ਲੈ ਕੇ ਆਉਂਦੇ ਸੀ, ਉਹਦੇ 'ਚ ਫੁੱਲਾਂ ਗੁਲਾਬ ਦੀਆਂ ਪੱਤੀਆਂ ਪੱਤੀਆਂ ਹੁੰਦੀਆਂ ਸੀ। ਉਹ ਕਹਿੰਦੇ ਵੀ ਗਿਆਨੀ ਜੀ, ਮੈਨੂੰ ਮੇਰੇ ਬਾਪ ਨੇ ਇੱਥੇ ਜੋੜਿਆ। ਕਹਿੰਦੇ ਮੈਂ ਪਿਤਾ ਨੂੰ ਕਿਹਾ ਵੀ ਪਿਤਾ, ਮੈਂ ਕਾਲਜ ਮੋਟਰਸਾਈਕਲ ਲੈ ਕੇ ਜਾਣਾ ਹੈ। ਉਹ ਕਹਿੰਦਾ ਤੂੰ ਮੇਰੇ ਨਾਲ ਵਾਅਦਾ ਕਰ, ਰੋਜ਼ ਬੰਗਲਾ ਸਾਹਿਬ ਜਾਏਗਾ। ਕਹਿੰਦਾ ਮੇਰੀ ਸਾਰੀ ਜ਼ਿੰਦਗੀ ਇੱਥੇ ਹੀ ਲੰਘ ਗਈ ਹੈ। ਦਿਓ ਚੀਜ਼ਾਂ ਬੱਚਿਆਂ ਨੂੰ, ਬੱਚਿਆਂ ਦੀਆਂ ਹੀ ਨੇ, ਪਰ ਇਹਨਾਂ ਚੀਜ਼ਾਂ ਵਿੱਚ ਤੁਸੀਂ ਜ਼ਹਿਰ ਵੀ ਦੇ ਸਕਦੇ ਹੋ, ਅੰਮ੍ਰਿਤ ਵੀ ਦੇ ਸਕਦੇ ਹੋ। ਆਪਾਂ ਜ਼ਹਿਰ ਦੇ ਰਹੇ ਹਾਂ। ਮੋਟਰਸਾਈਕਲ ਤੇ ਦੇਤਾ, ਪਰ ਕਿਹਾ ਉਹਨੂੰ ਬੱਚੇ ਨੂੰ ਵੀ ਮੈਨੂੰ ਰੋਜ਼ ਰਿਪੋਰਟ ਫੋਟੋ ਭੇਜਣੀ ਤੂੰ ਬੰਗਲਾ ਸਾਹਿਬ ਦੀ, ਵੀ ਮੈਂ ਪਾਪਾ ਗੁਰਦੁਆਰੇ ਆ ਗਿਆ, ਆ ਵੇਖ ਮੈਂ ਇੱਥੋਂ ਜਲ ਲੈ ਰਿਹਾ, ਮੈਂ ਇੱਥੇ ਮੱਥਾ ਟੇਕ ਰਿਹਾ, ਮੈਂ ਪ੍ਰਸ਼ਾਦ ਕਰਾ ਰਿਹਾ, ਮੈਂ ਗੁਰਦੁਆਰੇ ਦੇ ਬਾਹਰ ਖਲੋਤਾ। ਅਸੀਂ ਇਸ ਪੁੱਤਰ ਮੋਹ ਦੇ ਵਿੱਚ ਬੱਚਿਆਂ ਨੂੰ ਜ਼ਹਿਰ ਦੇ ਰਹੇ, ਜ਼ਹਿਰ। ਉਹਨਾਂ ਦਾ ਜੀਵਨ ਬਰਬਾਦ ਹੋ ਰਿਹਾ ਹੈ। ਸਾਨੂੰ ਲੱਗਦਾ ਬੱਚੇ ਐਸ਼ ਕਰਦੇ ਨੇ। ਪੁਰਾਣੀ ਦਿੱਲੀ ਸਟੇਸ਼ਨ ਤੇ ਸਟੇਸ਼ਨ ਮਾਸਟਰ ਦਾ ਪੀਏ ਹੁੰਦਾ ਸੀ। ਮੇਰਾ ਬੜਾ ਮਿੱਤਰ ਸੀ। ਮੈਂ ਅਮਰੀਕਾ ਚਲਾ ਗਿਆ 3 ਸਾਲ, ਉਹਦੀ ਮਗਰੋਂ ਮੌਤ ਹੋ ਗਈ। ਮੈਂ ਉਹਨਾਂ ਦੇ ਘਰ ਗਿਆ। ਮੈਂ ਕਦੇ ਨਹੀਂ ਸੀ ਉਹਦੇ ਹੁੰਦਿਆਂ ਘਰ ਗਿਆ ਕਿ ਜਿੰਨੀ ਕੁ ਮੈਨੂੰ ਲੋੜ ਸੀ ਟ੍ਰੇਨ ਦੀ ਟਿਕਟਾਂ ਦੀ, ਉਹ ਮੇਰੀ ਕਰ ਦਿੰਦਾ ਸੀ। ਸੀਸਗੜ੍ਹ ਸਾਹਿਬ ਮੇਰੀ ਸੇਵਾ ਸੀ, ਉਹ ਰੋਜ਼ ਉੱਥੇ ਆਉਂਦਾ ਸੀ। ਬੜਾ ਪਿਆਰ ਸੀ ਮੇਰਾ ਉਹਦੇ ਨਾਲ। ਮੈਂ ਘਰ ਗਿਆ, ਉਹਦੀ ਘਰ ਵਾਲੀ ਨੇ ਮੈਨੂੰ ਇੱਕੋ ਗੱਲ ਸੁਣਾਈ, ਕਹਿੰਦੀ, ਭਾਈ ਸਾਹਿਬ, ਤੁਹਾਡੇ ਵੀਰ ਜੀ ਨੇ ਪਤਾ ਮਰਨ ਲੱਗਿਆ ਕੀ ਕੀਤਾ? ਮੈਂ ਕਿਹਾ, ਕੀ ਕੀਤਾ? ਕਹਿੰਦੇ, ਤੁਹਾਡੇ ਬੇਟੇ ਨੂੰ, ਭਾਵ ਆਪਣੇ ਬੱਚੇ ਨੂੰ ਕਿਹਾ ਕਿ ਮੇਰੇ ਨਾਲ ਹੱਥ ਮਿਲਾ, ਮੇਰੇ ਨਾਲ ਵਾਅਦਾ ਕਰ। ਉਹਨੂੰ ਕੈਂਸਰ ਸੀ, ਉਹਨੂੰ ਪਤਾ ਸੀ ਮੈਂ ਮਰ ਜਾਣਾ ਹੈ, ਕਿ ਤੂੰ ਗੁਰੂ ਤੇਗ ਬਹਾਦਰ ਦਾ ਦਰ ਤੇ ਨਹੀਂ ਛੱਡੇਗਾ। ਮੇਰੇ ਨਾਲ ਵਾਅਦਾ ਕਰ ਕਿ ਮੈਂ ਗੁਰੂ ਤੇਗ ਬਹਾਦਰ ਦੀ ਬਾਂਹ ਫੜ ਕੇ ਰੱਖੀ ਹੈ, ਤੂੰ ਰੱਖੇਗਾ। ਪ੍ਰੋਮਿਸ ਲੈ ਕੇ ਮਰਿਆ ਆਪਣੇ ਮੁੰਡੇ ਕੋਲੋਂ। ਉਹ ਬੱਚਾ ਹੁਣ ਵੀ ਇੱਥੇ ਆਉਂਦਾ, ਜਦੋਂ ਆਵੇ ਮੈਂ ਉਹਨੂੰ ਪੁੱਛਦਾ, ਪੁੱਤ ਠੀਕ ਹੈ ਤੂੰ? ਪਿੱਛੇ ਨਵੀਂ ਗੱਡੀ ਲੈ ਕੇ ਆਏ, ਭੈਣ ਜੀ ਵੀ ਆਏ। ਮੈਂ ਕਿਹਾ, ਭੈਣ ਜੀ, ਮੈਂ ਇਸ ਬੱਚੇ ਨੂੰ ਜਦੋਂ ਵੇਖਦਾ ਮੈਨੂੰ ਬ੍ਰਦਰ ਨਜ਼ਰ ਆਉਂਦਾ। ਤੁਸੀਂ ਦੇ ਸਕਦੇ ਹੋ ਆਪਣੇ ਬੱਚਿਆਂ ਨੂੰ ਧਰਮ, ਐਸੀ ਕੋਈ ਗੱਲ ਨਹੀਂ ਹੈ, ਪਰ ਤਾਂ ਦਿਓਗੇ ਜੇ ਤੁਹਾਡੇ ਕੋਲ ਹੋਏਗਾ ਤਾਂ।